AARI HAND WORK ਦਾ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ, ਬਹੁਤ ਸੌਖਾ, ਤੇ ਇਹਦੇ ਵਿੱਚ ਆ ਜਿਹੜਾ ਤੁਹਾਨੂੰ ਟਰੇਸ ਵੀ ਨਹੀਂ ਬਣਾਉਣਾ ਪੈਣਾ। ਇੱਕ ਡਿਜ਼ਾਈਨ ਪਹਿਲਾਂ ਵੀ ਆਪਾਂ ਬਣਾਇਆ ਤੇ ਉਹਦੇ ਵਿੱਚ ਵੀ ਟਰੇਸ ਬਣਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਲੌਂਗ ਹੈਂਡ ਵਰਕ ਜਿਹੜੀ ਆਪਾਂ ਆਰੀ ਲਈ ਹੈ, ਕੱਟ ਦਾਣਾ ਤੇ ਇੱਕ ਆਪਾਂ ਜਿਹੜਾ ਛੋਟਾ ਮੋਤੀ ਆ ਜਿਹੜਾ 3 mm ਹੁੰਦਾ ਉਹ ਲਵਾਂਗੇ, ਤੇ ਜਰੀ ਦੇ ਨਾਲ ਆਪਾਂ ਜਿਹੜੇ ਇਹਨੂੰ ਲਗਾ ਰਹੇ ਹਾਂ। ਤੁਸੀਂ ਗੋਲਡਨ ਜਰੀ ਵੀ ਲੈ ਸਕਦੇ ਆ, ਤੇ ਇਹ ਮੈਂ ਸਿਲਵਰ ਕਲਰ ਦੀ ਜਰੀ ਲਈ, ਇਹ ਵੀ ਤੁਸੀਂ ਜਿਹੜੀ ਇਹ ਲੈ ਸਕਦੇ ਆ। ਜਿਹੜੀ ਮਰਜ਼ੀ ਦੋਵਾਂ 'ਚੋਂ ਜਿਹੜੀ ਤੁਹਾਨੂੰ ਸੌਖੀ ਲੱਗਦੀ ਉਹ ਵਾਲੀ ਲੈ ਲਓ। ਇਹ ਨਾ ਬੇਸਿਕ ਡਿਜ਼ਾਈਨ ਤੋਂ ਸ਼ੁਰੂ ਹੋਏਗਾ, ਬਿਲਕੁਲ ਸੌਖਾ ਜਿਹੜਾ ਮੈਂ ਤੁਹਾਨੂੰ ਬੇਸਿਕ ਡਿਜ਼ਾਈਨ ਕਰਾਇਆ ਹੈਗਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਜਿਨ੍ਹਾਂ ਨੂੰ ਆਰੀ ਹੈਂਡ ਵਰਕ ਬਿਲਕੁਲ ਨਹੀਂ ਆਉਂਦਾ, ਉਹ Veerpal Kaur Sekhon YouTube ਦੇ ਉੱਪਰ ਨਾ ਪਲੇਲਿਸਟ ਆ ਜਿਹੜੀ ਉਹ ਬਣੀ ਹੋਈ ਆ, ਤੇ ਪਲੇਲਿਸਟ ਦੇ ਵਿੱਚ ਸਾਰੀਆਂ ਗੰਢ ਦੇਣ ਤੋਂ ਲੈ ਕੇ ਸਾਰੀਆਂ ਵੀਡੀਓ ਹੈਗੀਆਂ ਸੌਖੇ ਤੇ ਬੇਸਿਕ ਡਿਜ਼ਾਈਨ ਦੀਆਂ। ਉਹ ਤੁਸੀਂ ਭੈਣ ਬਣ ਕੇ ਪਹਿਲਾਂ ਜਿਹੜੀਆਂ ਪਲੇਲਿਸਟ ਦੇ ਵਿੱਚੋਂ ਦੇਖ ਲਓ। ਮੈਂ ਸਾਰੀਆਂ ਦੂਜੀਆਂ ਵੀਡੀਓ ਅਲੱਗ ਕਰਕੇ ਕੱਲੀਆਂ ਹੈਂਡ ਵਰਕ ਵਾਲੀਆਂ, ਕਢਾਈ ਵਾਲੀਆਂ ਵੀਡੀਓ ਦੀ ਇੱਕ ਅਲੱਗ ਮਤਲਬ ਪਲੇਲਿਸਟ ਹੈ ਜਿਹੜੀ ਉਹ ਬਣਾਤੀ ਹੈ, ਉੱਥੋਂ ਤੁਸੀਂ ਜਿਹੜਾ ਦੇਖ ਸਕਦੇ ਹੋ। ਤੇ WhatsApp group 'ਚ ਤੁਸੀਂ ਜਾਂ WhatsApp 'ਤੇ ਮੈਨੂੰ ਨੰਬਰ ਮੈਸੇਜ ਵੀ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਹੋਰ ਦਿੱਕਤ ਆਉਂਦੀ ਹੈ। ਸਭ ਤੋਂ ਪਹਿਲਾਂ ਇੱਕ ਵਾਈਟ ਮੋਤੀ ਜਿਹੜਾ ਆਪਾਂ ਲਗਾਇਆ, ਤੇ ਇਹਦੇ ਆਸੇ-ਪਾਸੇ ਜਿਹੜੇ ਮਤਲਬ ਆਪਾਂ ਕੱਟ ਦਾਣਾ ਲਗਾਉਣਾ ਹੈਗਾ 4, 5 ਜਾਂ 6 ਪੀਸ, 5 ਪੀਸ ਵੀ ਤੁਸੀਂ ਲਗਾ ਸਕਦੇ ਹੋ, ਉਹਦੇ ਨਾਲ ਵੀ ਇੱਕ ਮੋਤੀ ਕਵਰ ਹੋ ਜਾਂਦਾ। ਤੇ ਜੇ ਤੁਸੀਂ ਬਾਹਲਾ ਸੰਘਣਾ ਸੰਘਣਾ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ 6 ਪੀਸ ਆ ਜਿਹੜੇ ਉਹ ਵੀ ਤੁਸੀਂ ਕੱਟ ਦਾਣੇ ਦੇ ਲਗਾ ਸਕਦੇ ਹੋ। ਡਿਪੈਂਡ ਹੁੰਦਾ ਵੀ ਆਪਣਾ ਜਿਹੜਾ ਕੱਟ ਦਾਣਾ ਹੈਗਾ ਉਹ ਸਾਈਜ਼ ਕਿਹੜਾ, ਕਈ ਵਾਰੀ ਮੋਟਾ ਕੱਟ ਦਾਣਾ ਹੁੰਦਾ ਆਪਣੇ ਕੋਲ, ਕਈ ਵਾਰੀ ਬਰੀਕ ਹੁੰਦਾ, ਉਹਦੇ ਹਿਸਾਬ ਨਾਲ ਜਿਹੜਾ ਤੁਸੀਂ ਲਗਾ ਲੈਣਾ ਜਿੱਦਾਂ ਦਾ ਤੁਹਾਡਾ ਡਿਜ਼ਾਈਨ ਹੈਗਾ। ਮੈਂ ਜਿਵੇਂ ਗੋਲਡਨ ਕੱਟ ਦਾਣਾ ਯੂਜ਼ ਕਰ ਰਹੀ ਹਾਂ, ਤੇ ਤੁਸੀਂ ਇਹ ਜਿਹੜਾ ਇਹਦੇ ਵਿੱਚ ਜੇ ਤੁਹਾਡੇ ਕੋਲ ਸਿਲਵਰ ਹੈਗਾ ਤਾਂ ਸਿਲਵਰ ਵੀ ਯੂਜ਼ ਕਰ ਸਕਦੇ ਹੋ। ਕੱਟ ਦਾਣੇ ਵਿੱਚ ਨਾ ਕਾਫੀ ਕਲਰਫੁੱਲ ਵੀ ਆਉਂਦੇ ਹੈਗੇ ਆ, ਕਲਰ ਆਉਂਦੇ ਹੈਗੇ, ਤੁਸੀਂ ਕੋਈ ਵੀ ਕਲਰ ਵੀ ਲੈ ਸਕਦੇ ਹੋ। ਜਿੱਦਾਂ ਦਾ ਤੁਹਾਡੇ ਸੂਟ ਦਾ ਕਲਰ ਹੁੰਦਾ ਉਹਦੇ ਹਿਸਾਬ ਨਾਲ ਜਿਹੜਾ ਤੁਸੀਂ ਕੱਟ ਦਾਣਾ ਜਿਹੜਾ ਯੂਜ਼ ਕਰ ਲੈਣਾ। ਇਹ ਡਿਜ਼ਾਈਨ ਬਹੁਤ ਹੀ ਭਰਵਾਂ ਭਰਵਾਂ ਬਣੂਗਾ। ਜੇ ਤੁਸੀਂ ਇਹਨੂੰ ਮਤਲਬ ਫੁੱਲ ਸੂਟ 'ਤੇ ਇੱਦਾਂ ਹੀ ਬਣਾਉਣਾ ਚਾਹੁੰਦੇ, ਜਿਵੇਂ ਹੁਣ ਆਪਾਂ ਲਹਿੰਗਾ ਚੋਲੀ ਬਣਾ ਲੈਂਦੇ ਹਾਂ, ਤਾਂ ਇਸ ਡਿਜ਼ਾਈਨ ਨੂੰ ਤੁਸੀਂ ਭਰ ਭਰ ਕੇ ਜਿਵੇਂ ਲਾਈਨਾਂ ਵੀ ਬਣਾ ਸਕਦੇ ਆ। ਘੇਰੇ ਤੋਂ ਜਿਹੜੀਆਂ ਉਹ ਉੱਪਰ ਮੋਢਿਆਂ ਨੂੰ ਦੋ ਲਾਈਨਾਂ ਬਣਾਉਣੇ ਹੁੰਦੇ, ਉਹ ਵੀ ਤੁਸੀਂ ਬਣਾ ਸਕਦੇ ਆ, ਤੇ ਇਕੱਲੇ ਘੇਰੇ ਬਾਹਾਂ 'ਤੇ ਵੀ ਤੁਸੀਂ ਬਣਾ ਸਕਦੇ ਹੋ। ਜੇ ਕੋਈ ਤੁਹਾਡੇ ਕੋਲ ਕੁੜਤਾ ਵਗੈਰਾ ਤਾਂ ਇਹਨੂੰ ਨੈਕ ਦੇ ਉੱਪਰ ਚੌਰਸ ਫੱਟੀ ਉੱਦਾਂ ਵੀ ਬਣਾ ਸਕਦੇ ਆ, ਤੇ ਵੀ ਨੈਕ ਵੀ ਇਹਦੇ ਨਾਲ ਬਣਾ ਸਕਦੇ ਆ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਬਣੇਗਾ। ਇੱਕ ਫਲਾਵਰ ਆਪਾਂ ਉੱਧਰ ਬਣਾਤਾ ਤੇ 2 ਇੰਚ ਜਾਂ 1.5 ਛੱਡ ਕੇ ਇੱਕ ਉਹਦੇ ਨਾਲ ਦਾ ਹੀ ਫਲਾਵਰ ਆਪਾਂ ਹੋਰ ਬਣਾਉਣਾ। ਇਹ ਫਲਾਵਰ ਦੇ ਆਲੇ ਦੁਆਲੇ ਜਿਹੜਾ ਇਹ ਡਿਜ਼ਾਈਨ ਆ ਘੁੰਮਦਾ, ਤੇ ਇਹਦੇ ਵਿੱਚ ਕੁਛ ਵੀ ਆਪਾਂ ਨੂੰ ਇੱਕ ਤੁਸੀਂ ਸਿੱਧੀ ਲਾਈਨ ਮਾਰਨੀ ਹੈ ਬਸ, ਤੇ ਟਰੇਸ ਆ ਜਿਹੜਾ ਤੁਹਾਨੂੰ ਬਣਾਉਣਾ ਨਹੀਂ ਪਊਗਾ, ਕਿਉਂਕਿ ਇੱਕ ਦਿਨ ਜਿਹੜਾ ਟਰੇਸ ਖਾ ਜਾਂਦਾ ਹੁੰਦਾ ਜਦੋਂ ਵੀ ਆਪਾਂ ਕਿਤੇ ਵਰਕ ਕਰਦੇ ਹਾਂ ਹੈ ਨਾ, ਤਾਂ ਪੂਰਾ ਦਿਨ ਆ ਜਿਹੜਾ ਟਰੇਸ ਬਣਾਉਣ 'ਤੇ ਲੰਘ ਜਾਂਦਾ, ਤੇ ਇਹਦੇ ਵਿੱਚ ਟਰੇਸ ਨਹੀਂ ਬਣਾਉਣਾ ਪਏਗਾ। ਇਸ ਤਰ੍ਹਾਂ ਇਹ ਆਹਮੋ ਸਾਹਮਣੇ ਆਪਾਂ ਬਣਾ ਲਏ ਆ, ਤੇ ਇਹਨੂੰ ਇੱਦਾਂ ਡਰੋ ਕਰਨਾ। ਇੱਕ ਲਾਈਨ ਆ ਜਿਹੜੀ ਬਰੀਕ ਲੱਗੇਗੀ ਵਿੱਚ ਤੇ ਇੱਕ ਬਾਅਦ 'ਚ, ਤੇ ਅੱਗੇ ਵੀ ਜਿਹੜਾ ਤੁਸੀਂ ਇੱਕ ਇਸੇ ਤਰ੍ਹਾਂ ਮਤਲਬ ਮੋਤੀ ਨਾਲ ਜਿਹੜਾ ਛੋਟਾ ਫਲਾਵਰ ਆ ਉਹ ਬਣਾਓਗੇ। ਤੇ ਇਹ ਜਿਹੜੀਆਂ ਦੋਨੋਂ ਲਾਈਨਸ ਆ ਇੱਦਾਂ ਤੁਸੀਂ ਉਲੀਕ ਲੈਣੀ ਆ, ਤੇ ਅੱਗੇ ਮੈਂ ਤੁਹਾਨੂੰ ਉਲੀਕਣਾ ਵੀ ਦੱਸੂੰਗੀ ਕਿਵੇਂ ਉਲੀਕਣੀ ਆ। ਤੇ ਇਹਦੇ ਉੱਪਰ ਜਿਹੜਾ ਆਪਾਂ ਕੱਟ ਦਾਣਾ ਲਗਾਉਣਾ ਸਿੰਪਲ ਸਿੰਗਲ ਸਿੰਗਲ ਕਰਕੇ ਆਰੀ ਤੁਸੀਂ ਭਰ ਲਿਆ ਕਰੋ, ਸਿੰਗਲ ਸਿੰਗਲ ਵੀ ਲਗਾ ਸਕਦੇ ਹੋ, ਤੇ 1 ਬਾਈ 1 ਜਿਹੜਾ ਤੁਸੀਂ ਲਗਾਉਂਦੇ ਰਹਿਣਾ ਇਸ ਤਰ੍ਹਾਂ।
ਹੁਣ ਇੱਥੋਂ ਆਪਾਂ ਜਿਹੜੀ ਲਾਈਨ ਆ ਉਹ ਸਟਾਰਟ ਕਰਤੀ ਆ। ਪਹਿਲਾਂ ਆਪਾਂ ਵਿਚਕਾਰ ਵਾਲੀ ਜਿਹੜੀ ਛੋਟੀ ਲਾਈਨ ਆ ਉਹਨੂੰ ਕਵਰ ਕਰਾਂਗੇ ਦੋਨੋਂ ਸਾਈਡ ਤੋਂ। ਆਰੀ ਨੂੰ ਭਰ ਕੇ ਤੁਸੀਂ 1 ਬਾਏ 1 ਵੀ ਤੇ ਸਿੰਗਲ ਸਿੰਗਲ ਵੀ, ਜੇ ਤੁਸੀਂ ਮਤਲਬ ਸ਼ੁਰੂ ਹੀ ਕਰ ਰਹੇ ਆ ਤਾਂ ਫਿਰ ਤੁਸੀਂ ਇੱਕ ਇੱਕ ਕਰਕੇ ਵੀ ਲਗਾ ਲਓ, ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ। ਹੁਣ ਤਾਂ ਜਿਵੇਂ ਦਿਨ ਹੀ ਬਹੁਤ ਵੱਡੇ ਆ, ਹੈ ਨਾ, ਤਾਂ ਆਪਾਂ ਜਿਹੜਾ ਜੇ ਤੁਸੀਂ ਪੂਰਾ ਹੈਵੀ ਆਪਦਾ ਸੂਟ ਵੀ ਲਗਾਓਗੇ, ਹੈ ਨਾ, ਤਾਂ ਤਾਂ ਵੀ ਤੁਸੀਂ ਉਹਨੂੰ ਇੱਕ ਹਫ਼ਤੇ ਦੇ ਵਿੱਚ ਜਿਹੜਾ ਤਿਆਰ ਕਰ ਸਕਦੇ ਆ। ਬਾਕੀ ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਜਿਹੜੀਆਂ ਵੀ ਭੈਣਾਂ ਸਿੱਖ ਰਹੀਆਂ, ਬੇਸ਼ੱਕ ਉਹ ਦੋ ਜਣੀਆਂ ਰਲ ਕੇ, ਬੇਸ਼ੱਕ ਉਹ ਇਕੱਲੇ ਜਾਂ ਕੋਈ ਆਪਦਾ ਉਹ ਕੰਮ ਸ਼ੁਰੂ ਕਰਨ, ਹੈ ਨਾ, ਜਾਂ ਫਿਰ ਉਹ ਭੈਣਾਂ ਚਲੋ ਆਪਦਾ ਹੀ ਕੋਈ ਸੂਟ ਤਿਆਰ ਕਰਕੇ ਪਾ ਲੈਣ, ਕਿਉਂਕਿ ਖੁਸ਼ੀ ਹੁੰਦੀ ਆ ਅਤੇ ਇੱਦਾਂ ਚਾਅ ਵੀ ਹੁੰਦਾ ਮਨ 'ਚ ਵੀ ਬੁਟੀਕ ਦੇ ਸੂਟ ਪਾਈਏ। ਪਰ ਹੁਣ ਜਿਵੇਂ ਜ਼ਿਆਦਾ ਮਹਿੰਗਾਈ ਹੋਣ ਕਰਕੇ ਬੁਟੀਕਾਂ ਵਾਲੀਆਂ 15-15 ਹਜ਼ਾਰ ਮੰਗੀ ਜਾਂਦੀਆਂ, ਤਾਂ ਫਿਰ ਆਪਦਾ ਸੂਟ ਆ ਬੰਦਾ ਜਿਹੜਾ ਤਿਆਰ ਕਰਕੇ ਉਹ ਪਾ ਸਕਦਾ। ਅਤੇ ਬਾਕੀ ਇੱਕ ਰੋਜ਼ਗਾਰ ਵੀ ਹੈਗਾ, ਜੇ ਕੋਈ ਭੈਣ ਕੰਮ ਕਾਰ ਸ਼ੁਰੂ ਕਰਦੀ ਹੈ ਤਾਂ ਉਹ ਵੀ ਮੈਨੂੰ ਖੁਸ਼ੀ ਹੋਊਗੀ। ਬਾਕੀ ਤੁਸੀਂ ਸਾਰੇ ਜਾਣੇ ਆਪਦਾ ਸਟੇਟਸ ਅਤੇ ਸਟੋਰੀ ਹੈ ਜਿਹੜੀ ਉਹ ਲਗਾ ਲਿਆ ਕਰੋ। ਇਹਦੇ ਨਾਲ ਜੇ ਕੋਈ ਹੋਰ ਵੀ ਸਿੱਖਣਾ ਚਾਹੁੰਦਾ, ਕਿਉਂਕਿ ਆਪਾਂ ਕਿਹੜਾ ਕੋਈ ਮਤਲਬ ਫੀਸ ਲੈ ਰਹੇ ਹਾਂ, ਫਰੀ ਸਿਖਾ ਰਹੇ ਹਾਂ, ਜੇ ਕੋਈ ਹੋਰ ਭੈਣ ਵੀ ਸਿੱਖ ਲੂਗੀ ਤਾਂ ਚਲੋ ਇਹ ਪੁੰਨ ਦਾ ਕੰਮ ਹੀ ਹੈ। ਤਾਂ ਸਟੋਰੀ ਸਾਰੇ ਲਗਾ ਲਿਆ ਕਰੋ। ਜੇ ਕੋਈ ਭੈਣ ਹੋਰ ਸਿੱਖਣਾ ਚਾਹੁੰਦੀ ਹੈ ਤਾਂ ਉਹਨੂੰ ਵੀ ਤੁਸੀਂ ਭੇਜ ਦਿਆ ਕਰੋ ਅਤੇ ਉਹ ਵੀ ਜਿਹੜੀ ਸਿੱਖ ਸਕਦੀ ਹੈ। ਸਾਰੀਆਂ ਸ਼ੁਰੂ ਤੋਂ ਜਿਹੜੀ ਆਪਾਂ ਫਸਟ ਡੇ ਕਲਾਸ ਤੋਂ ਲੈ ਕੇ ਸਾਰੀਆਂ ਵੀਡੀਓਜ਼ ਪਾਈਆਂ ਹੋਈਆਂ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਆਪਣੀ ਇੱਕ ਲਾਈਨ ਆ ਜਿਹੜੀ ਉਹ ਕੰਪਲੀਟ ਹੋ ਗਈ ਹੈ ਅਤੇ ਹੁਣ ਜਿਹੜੀ ਉੱਪਰਲੀ ਕਵਰ ਲਾਈਨ ਆ ਉਹ ਆਪਾਂ ਫਿਰ ਕੱਟ ਦਾਣੇ ਦੇ ਨਾਲ ਆ ਉਹਨੂੰ ਆਪਾਂ ਸ਼ੁਰੂ ਕਰਨ ਲੱਗੇ ਹਾਂ। ਇਹਦੇ ਵਿੱਚ ਤੁਸੀਂ ਦੋ ਕਲਰ ਆ ਜਿਹੜੇ ਕੱਟ ਦਾਣੇ ਦੇ ਉਹ ਵੀ ਯੂਜ਼ ਕਰ ਸਕਦੇ ਹੁੰਦੇ ਆ। ਜਿਵੇਂ ਵਿਚਲੀ ਲਾਈਨ ਅਲੱਗ ਕੱਟ ਦਾਣੇ ਨਾਲ, ਜਿਵੇਂ ਸਿਲਵਰ ਗੋਲਡਨ ਇਹਨੂੰ ਮਿਕਸ ਕਰਕੇ ਵੀ ਜਿਹੜਾ ਆਪਾਂ ਬਣਾ ਸਕਦੇ ਹਾਂ। ਦੋਨੋਂ ਤਰ੍ਹਾਂ ਨਾਲ ਹੀ ਇਹ ਸੋਹਣਾ ਲੱਗਦਾ। ਇਹ ਨਾ ਬਹੁਤ ਸੋਹਣਾ ਅਤੇ ਸੌਖਾ ਡਿਜ਼ਾਈਨ ਆ। ਜਿਵੇਂ ਤੁਸੀਂ ਜੇ ਕਿਸੇ ਦਾ ਹੱਥ ਜ਼ਿਆਦਾ ਫਾਸਟ ਆ ਤਾਂ ਇਹਨੂੰ ਤੁਸੀਂ ਇੱਕ ਦਿਨ 'ਚ ਵੀ ਬਣਾ ਸਕਦੇ ਹੋ ਵੀ ਇਹ ਇੰਨਾ ਸੌਖਾ। ਅਤੇ ਇਹਦੇ ਵਿੱਚ ਕੋਈ ਦੇਖੋ ਜ਼ਿਆਦਾ ਚੀਜ਼ਾਂ ਵੀ ਆਪਾਂ ਯੂਜ਼ ਨਹੀਂ ਕੀਤੀਆਂ। ਮੋਤੀ ਕੱਟ ਦਾਣਾ ਜਿਹੜਾ ਆਰਾਮ ਦੇ ਨਾਲ ਆਪਾਂ ਨੂੰ ਮਿਲ ਜਾਂਦਾ ਮਾਰਕੀਟ ਦੇ ਵਿੱਚੋਂ ਅਤੇ ਇਹ ਸੌਖਾ ਮਿਲ ਜਾਂਦਾ ਅਤੇ ਦੋ ਹੀ ਚੀਜ਼ਾਂ ਯੂਜ਼ ਹੋਣੀਆਂ। ਕੋਈ ਆਪਾਂ ਟਰੇਸ ਨਹੀਂ ਬਣਾਉਣਾ, ਕੁਛ ਨਹੀਂ ਕਰਨਾ, ਸਿੱਧੀ ਲਾਈਨ ਬਣਾਉਣੀ ਹੈ ਅਤੇ ਉਹਦੇ ਉੱਤੇ ਬਸ 2-2 ਇੰਚ 'ਤੇ ਜਿਵੇਂ ਇਹ ਮੋਤੀ ਨਾਲ ਫਲਾਰ ਬਣਾਉਂਦੇ ਜਾਣਾ ਅਤੇ ਉਹਨੂੰ ਬਸ ਬਾਅਦ 'ਚੋਂ ਕਵਰ ਕਰਦੇ ਜਾਣਾ। ਇੱਦਾਂ ਹੀ ਤੁਸੀਂ ਚੌਕ ਜਾਂ ਤੁਸੀਂ ਪੈਨ ਪੈਨਸਲ ਕੋਈ ਲੈ ਸਕਦੇ ਆ ਜਿਹਦੇ ਨਾਲ ਵੀ ਤੁਹਾਡਾ ਡਰੋ ਹੋ ਜੇ। ਇਹ ਹੁਣ ਇੱਕ ਬਣਾਵਾਂਗੇ, ਫਿਰ ਮੈਂ ਦੂਸਰਾ ਬਣਾ ਕੇ ਡਿਜ਼ਾਈਨ ਕੰਪਲੀਟ ਕਰਕੇ ਜਿਹੜਾ ਉਹ ਮੈਂ ਤੁਹਾਨੂੰ ਦਿਖਾਉਂਗੀ। ਮੈਂ Veerpal Kaur Sekhon Jaito. ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੂਸਰੀ ਗੱਲ ਆ ਵੀ ਜਿਹੜੀਆਂ ਭੈਣਾਂ ਆਰੀ ਹੈਂਡ ਵਰਕ ਦੇ ਅੱਡੇ ਲੈਣਾ ਚਾਹੁੰਦੀਆਂ ਤਾਂ ਉਹ ਦਿੱਤੇ ਹੋਏ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਜਿਹੜਾ ਡੋਰੀ ਲੱਗੀ ਹੋਈ ਵਾਲਾ ਅੱਡਾ ਹੈਗਾ ਉਹ 3000 ਆ, ਉਹ 'ਤੇ ਕੱਪੜਾ ਵੀ ਲੱਗਿਆ ਹੋਊਗਾ, ਅਤੇ ਦੂਜੇ ਦਾ ਰੇਟ ਆ ਜਿਹੜਾ 2500 ਆ। ਪਹਿਲਾਂ ਆਪਾਂ 20 ਅੱਡੇ ਬਣਾਏ ਸੀ, ਉਹ ਸਾਰੇ ਮੋਹਾਲੀ, ਗੰਗਾ ਨਗਰ ਸਾਰੀਆਂ ਭੈਣਾਂ ਕੋਲ ਚਲੇ ਗਏ ਆ ਅਤੇ ਹੁਣ ਆਪਾਂ 50 ਬਣਾ ਲਏ ਸੀ, ਉਹ 'ਚੋਂ ਮਤਲਬ 15-20 ਹਜੇ ਜਿਹੜੇ ਪਏ ਹੈਗੇ। ਜੇ ਕੋਈ ਭੈਣ ਲੈਣਾ ਚਾਹੁੰਦੀ ਆ ਤਾਂ ਉਹ ਜਿਹੜਾ ਉੱਪਰ ਨੰਬਰ ਦਿੱਤਾ ਹੋਇਆ ਉਹ 'ਤੇ ਤੁਸੀਂ ਕਾਲ ਕਰਕੇ ਜਿਹੜਾ ਤੁਹਾਨੂੰ ਉਹ ਭੇਜ ਦਿੱਤਾ ਜਾਊਗਾ ਜਿਹੜਾ ਤੁਸੀਂ ਐਡਰੈਸ ਦਿਓਗੇ। ਤੁਸੀਂ ਕਿਹੜਾ ਅੱਡਾ ਲੈਣਾ ਇਹ ਤੁਸੀਂ ਜ਼ਰੂਰ ਦੱਸਣਾ ਹੁੰਦਾ।
ਕਿਉਂਕਿ ਜਿਹਦੇ ਉੱਤੇ ਕੱਪੜਾ ਨਹੀਂ ਲੱਗਿਆ ਹੁੰਦਾ, ਉਹਦਾ ਜਿਹੜਾ ਹੈਗਾ ਉਹਦਾ ਰੇਟ ਘੱਟ ਹੈਗਾ। 9803900976, ਇਸ ਨੰਬਰ 'ਤੇ ਜਿਹੜਾ ਤੁਸੀਂ ਕਾਲ ਕਰਕੇ ਔਡਰ ਕਰ ਸਕਦੇ ਹੋ ਜੇ ਤੁਸੀਂ ਅੱਡਾ ਜਿਹੜਾ ਔਡਰ ਕਰਨਾ ਚਾਹੋ। ਅਤੇ ਅੱਗੇ ਵੀ ਤੁਸੀਂ ਜਿਹੜਾ ਇਹਨੂੰ ਸ਼ੇਅਰ ਕਰ ਦੇਣਾ। ਅਤੇ ਬਾਕੀ ਅਗਲਾ ਆਪਣਾ ਡਿਜ਼ਾਈਨ ਜਿਹੜਾ ਸਟਾਰਟ ਹੋ ਗਿਆ। ਹੁਣ ਅੱਗੇ ਆਪਾਂ ਇੱਕ ਫਲਾਵਰ ਉਸੇ ਤਰ੍ਹਾਂ ਬਣਾ ਲਿਆ ਅਤੇ ਇਸ ਤਰ੍ਹਾਂ ਇਹਨੂੰ ਜਿਹੜਾ ਇਹ ਡਰੋ ਕਰ ਦੇਣਾ। ਡਰੋ ਕਰਕੇ ਫਿਰ ਇਹਦੇ ਉੱਪਰ ਉੱਦਾਂ ਹੀ ਕੱਟ ਦਾਣਾ ਹੈਗਾ ਲਗਾਉਣਾ ਅਤੇ ਇੱਦਾਂ ਭਰ ਭਰ ਕੇ ਇਹ ਡਿਜ਼ਾਈਨ ਆ ਭਰਮਾ ਜਾਂ ਹਲਕਾ ਵੀ ਕਰ ਸਕਦੇ ਹਾਂ, ਸਿੰਗਲ ਸਿੰਗਲ ਵੀ ਇਹਨੂੰ ਸੱਚ ਇਕੱਲੇ ਇਕੱਲੇ ਨੂੰ ਵੀ ਬਣਾ ਸਕਦੇ ਹਾਂ ਸਾਰੇ ਸੂਟ 'ਤੇ, ਜਿਵੇਂ ਤੁਸੀਂ ਸਿੰਗਲ ਸਿੰਗਲ ਬਣਾਉਣਾ ਹੋਵੇ। ਅਤੇ ਜਦੋਂ ਇਹ ਬਣ ਕੇ ਤਿਆਰ ਹੋ ਜਾਊਗਾ ਇਸ ਤਰ੍ਹਾਂ ਬਹੁਤ ਸੋਹਣਾ ਲੱਗੂਗਾ। ਇਹਨੂੰ ਜ਼ਰੂਰ ਟਰਾਈ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਰੀਆਂ ਭੈਣਾਂ ਜਿਹੜਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਜਿੰਨਾ ਹੋ ਸਕਦਾ ਹੈ ਨਾ ਮੈਂ ਵੱਧ ਤੋਂ ਵੱਧ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗੀ। Thank you. Veerpal Kaur Sekhon.